ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਕਾਂਗਰਸ ਦੇ ਮੈਂਬਰ parliament ਰਵਨੀਤ ਬਿੱਟੂ ਦੇ bjp ਵਿੱਚ ਸ਼ਾਮਲ ਹੋਣ ਮਗਰੋਂ ਅੱਜ jalandhar ਤੋਂ aam aadmi party ਦੇ ਮੈਂਬਰ parliament sushil kumar rinku ਦਿੱਤੀ ਹੋਈ ਪਾਰਟੀ ਟਿਕਟ ਛੱਡ ਕੇ bhartiya janta party ਵਿੱਚ ਸ਼ਾਮਲ ਹੋ ਗਏ। ਉਹਨਾਂ ਦੇ ਨਾਲ ਹੀ jalandhar ਤੋਂ aam aadmi party ਦੇ ਵਿਧਾਇਕ sheetal angural ਨੇ ਵੀ ਭਾਜਪਾ ਦਾ ਪੱਲਾ ਫੜ ਲਿਆ। ਉਧਰ ਪੰਜਾਬ ਦੇ ਸੱਤ ਜ਼ਿਲ੍ਹਿਆਂ ਵਿੱਚ ਛੱਬੀ ਥਾਵਾਂ ਉੱਤੇ ED ਨੇ ਵੱਡੀ ਪੱਧਰ ਉੱਤੇ ਛਾਪੇਮਾਰੀ ਕੀਤੀ। ਐਕਸਾਈਜ਼ ਕਮਿਸ਼ਨਰ ਆਈਏਐਸ ਵਰੁਣ ਰੂਜਮ ਸਣੇ ਕਈ ਉੱਚ ਅਧਿਕਾਰੀਆਂ ਦੀ ਰਿਹਾਇਸ਼ ਉੱਤੇ ਛਾਪੇ ਮਾਰਨ ਕਰਕੇ ਸੂਬੇ ਦੀ ਅਫਸਰਸ਼ਾਹੀ ਖੌਫਜ਼ਦਾ ਏ। ਸਿਰਫ ਅਫਸਰਸ਼ਾਹੀ ਨਹੀਂ, aam aadmi party ਦੇ ਆਗੂ ਵੀ ਅੰਦਰੋਂ ਸਹਿਮੇ ਸਹਿਮੇ ਜਾਪਦੇ ਨੇ। ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਖਿਲਾਫ aam aadmi party ਨੇ ਇਕੱਤੀ ਮਾਰਚ ਨੂੰ ਦਿੱਲੀ ਵਿੱਚ ਮਹਾਰੈਲੀ ਰੱਖੀ ਹੋਈ ਹੈ, ਜਿਸ ਵਿੱਚ ਪੰਜਾਬ ਤੋਂ ਹਜ਼ਾਰਾਂ ਲੋਕਾਂ ਨੂੰ ਲਿਜਾਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਹੈ। ਪਰ ਕੀ ਇਕੱਤੀ ਮਾਰਚ ਤੋਂ ਪਹਿਲਾਂ ਹੀ ED ਪੰਜਾਬ ਵਿੱਚ ਕੋਈ ਵੱਡਾ ਪਟਾਕਾ ਪਾ ਸਕਦੀ ਹੈ? ਇਸ ਦੀ ਚਰਚਾ ਅੱਜ ਦੀ ਛਾਪੇਮਾਰੀ ਮਗਰੋਂ ਤੇਜ਼ ਹੋ ਗਈ ਹੈ। ਭਾਵੇਂ ਇਹ ਛਾਪੇਮਾਰੀ ਪੁਰਾਣੇ ਅਮਰੂਦ ਬਾਗ ਮੁਆਵਜ਼ਾ ਸਕੈਂਡਲ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ, ਪਰ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਉਸ ਤੋਂ ਲੱਗਦਾ ਹੈ ਕਿ ਦੇਰ ਸਵੇਰ ਇਸ ਦੇ ਤਾਰ ਬਹੁ ਚਰਚਿਤ ਸ਼ਰਾਬ ਨੀਤੀ ਨਾਲ ਜਾ ਕੇ ਜੁੜ ਸਕਦੇ ਨੇ। ਦਿੱਲੀ ਵਾਲੀ ਚਰਚਿਤ ਐਕਸਾਈਜ਼ ਪਾਲਿਸੀ ਹੀ ਪੰਜਾਬ ਵਿੱਚ ਲਾਗੂ ਹੋਣ ਦੇ ਦੋਸ਼ ਲੱਗਦੇ ਨੇ। ਸ਼ਰਾਬ ਨਾਲ ਜੁੜੀ ਇਸ ਨੀਤੀ ਨੇ aam aadmi party ਦੀ ਝੋਲੀ ਵਿੱਚ ਬਦਨਾਮੀ ਹੀ ਨਹੀਂ ਪਾਈ, ਇਸ ਕਰਕੇ ਪਾਰਟੀ ਦੇ ਕਈ ਆਗੂ ਜੇਲ੍ਹ ਦੀ ਹਵਾ ਵੀ ਖਾ ਰਹੇ ਨੇ। ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਕਈ ਮਹੀਨੇ ਬਾਅਦ ਵੀ ਜ਼ਮਾਨਤ ਨਹੀਂ ਮਿਲ ਰਹੀ। ED ਦੇ ਨੋ ਨੋਟਿਸ ਜਾਰੀ ਹੋਣ ਤੋਂ ਬਾਅਦ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ। ਹੁਣ ਪੰਜਾਬ ਅੰਦਰ ED ਦੇ ਛਾਪੇ ਪੈਣ ਮਗਰੋਂ ਜੇਕਰ ਕੁਝ ਵੀ ਵੱਡਾ ਸਾਹਮਣੇ ਆਉਂਦਾ ਹੈ ਤਾਂ aam aadmi party ਲਈ ਇਹ ਵੱਡਾ ਸੰਕਟ ਬਣ ਕੇ ਉੱਭਰੇਗਾ। ਹੈਰਾਨੀ ਇਸ ਗੱਲ ਦੀ ਵੀ ਹੈ ਕਿ aam aadmi party ਦੇ ਪੰਜਾਬ ਤੋਂ ਸਾਰੇ ਰਾਜ ਸਭਾ ਮੈਂਬਰ ਇਸ ਮੁੱਦੇ ਉੱਤੇ ਖਾਮੋਸ਼ ਨੇ। ਪੰਜਾਬ ਦੀ ਸੱਤਾ ਵਿੱਚ ਅਸਰਅੰਦਾਜ਼ ਅਤੇ ਹਰ ਫੈਸਲੇ ਵਿੱਚ ਦਖਲ ਦੇਣ ਵਾਲੇ ਰਾਘਵ ਚੱਢਾ ਵੀ ਇੱਕ ਤਰ੍ਹਾਂ ਨਾਲ ਦ੍ਰਿਸ਼ ਵਿੱਚੋਂ ਗਾਇਬ ਨੇ। ਪਾਰਟੀ ਅਤੇ ਪਾਰਟੀ ਸੁਪਰੀਮੋ ਉੱਤੇ ਪਈ ਭੀੜ ਮੌਕੇ ਇਹਨਾਂ ਰਾਜ ਸਭਾ ਮੈਂਬਰਾਂ ਨੂੰ ਸੜਕਾਂ ਉੱਤੇ ਹੋਣਾ ਚਾਹੀਦਾ ਸੀ, ਪਰ ਇਹਨਾਂ ਦੀ ਚੁੱਪੀ ਰੜਕ ਰਹੀ ਹੈ। ਹੁਣ ਜੇਕਰ lok sabha ਚੋਣ ਤੋਂ ਪਹਿਲਾਂ ED ਸ਼ਰਾਬ ਨੀਤੀ ਵਾਲੇ ਮਾਮਲੇ ਵਿੱਚ ਅੱਗੇ ਵਧਦੀ ਹੈ ਤਾਂ aam aadmi party ਨੂੰ ਨਾ ਸਿਰਫ ਚੋਣਾਂ ਵਿੱਚ ਇਸ ਦਾ ਨੁਕਸਾਨ ਹੋਏਗਾ, ਸਗੋਂ ਕੇਜਰੀਵਾਲ ਸਣੇ ਪੰਜਾਬ ਦੇ ਲੀਡਰਸ਼ਿਪ ਉੱਤੇ ਵੀ ਕਾਰਵਾਈ ਦੀ ਤਲਵਾਰ ਲਮਕ ਜਾਏਗੀ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa, ਵਿਧਾਇਕ ਪ੍ਰਗਟ ਸਿੰਘ, ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ, ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਸਮੇਤ ਕਈ ਆਗੂ ਇਹ ਦੋਸ਼ ਲਾ ਚੁੱਕੇ ਨੇ ਕਿ ਪੰਜਾਬ ਵਿੱਚ ਲਾਗੂ ਕੀਤੀ ਐਕਸਾਈਜ਼ ਪਾਲਿਸੀ ਦੀ ਜਾਂਚ ਕਰਕੇ ਮੁੱਖ ਮੰਤਰੀ bhagwant mann ਅਤੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਪੁੱਛਗਿੱਛ ਅਤੇ ਕਾਰਵਾਈ ਕੀਤੀ ਜਾਵੇ। ਤਾਜ਼ਾ-ਤਾਜ਼ਾ ਭਾਜਪਾ ਵਿੱਚ ਗਏ ਰਵਨੀਤ ਬਿੱਟੂ ਨੇ ਵੀ ਪਿਛਲੇ ਹਫ਼ਤੇ ਪਹਿਲੀ ਵਾਰ aam aadmi party ਉੱਤੇ ਇਸੇ ਐਕਸਾਈਜ਼ ਪਾਲਿਸੀ ਕਰਕੇ ਵੱਡਾ ਹਮਲਾ ਬੋਲਿਆ ਸੀ ਅਤੇ ਹਫ਼ਤੇ ਬਾਅਦ ਹੁਣ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਪੋਤਾ ਭਗਵਾਂ ਪਾਰਟੀ ਦਾ ਹੋ ਗਿਆ ਹੈ। ਇਸੇ ਤਰ੍ਹਾਂ sushil kumar rinku ਵੀ ਭਾਜਪਾ ਵਿੱਚ ਚਲੇ ਗਏ। ਭਾਜਪਾ ਇਹਨਾਂ ਦੋਹਾਂ ਨੂੰ ਕ੍ਰਮਵਾਰ ਲੁਧਿਆਣਾ ਅਤੇ jalandhar ਤੋਂ lok sabha ਉਮੀਦਵਾਰ ਬਣਾ ਸਕਦੀ ਹੈ। rinku ਤਾਂ aam aadmi party ਦੀ ਟਿਕਟ ਛੱਡ ਕੇ ਗਏ ਨੇ, ਜਿਸ ਕਰਕੇ ਉਹਨਾਂ ਦੀ ਹੁਣ ਭਾਜਪਾ ਵੱਲੋਂ jalandhar ਤੋਂ ਉਮੀਦਵਾਰੀ ਪੱਕੀ ਮੰਨੀ ਜਾ ਰਹੀ ਹੈ।
ਕਿ ਮੈਨੂੰ ਇੱਕ ਆਸ ਹੈ ਜਿਹੜੀ ਅੱਜ ਨਜ਼ਰ ਆਈ ਹੈ jalandhar ਦੇ ਲਈ, ਕਿ ਅੱਜ bhartiya janta party ਦੇ ਨਾਲ ਜੁੜ ਕੇ ਮੈਨੂੰ ਕੋਈ ਨਿੱਜੀ ਲਾਲਚ ਨਹੀਂ ਹੈ, ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈ, ਸਿਰਫ ਤੇ ਸਿਰਫ jalandhar ਦੀ ਬਿਹਤਰੀ ਦੇ ਲਈ ਮੈਂ ਇੱਕ ਕੋਸ਼ਿਸ਼, ਇੱਕ ਨਵਾਂ ਐਕਸਪੈਰੀਮੈਂਟ ਆਪਣੇ ਨਾਲ ਕਰਨ ਲੱਗਾ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ jalandhar ਦੇ ਲੋਕ, ਜਿਨ੍ਹਾਂ ਦੇ ਨਾਲ ਮੈਂ ਐਮਸੀ ਰਹਿੰਦਿਆਂ ਵਿਚਰਿਆ, ਜਿਨ੍ਹਾਂ ਦੇ ਨਾਲ ਬੀਇੰਗ ਐਮਐਲਏ ਲੋਕਾਂ ਦੀ ਸੇਵਾ ਕੀਤੀ ਹੈ, ਔਰ ਅੱਜ ਇੱਕ ਵਾਰੀ ਫੇਰ jalandhar ਦੇ ਲੋਕ ਆ ਮੈਨੂੰ ਜ਼ਰੂਰ ਪਿਆਰ ਦੇਣਗੇ, ਮਾਣ ਦੇਣਗੇ।
ਇਸ ਸਮੁੱਚੇ ਸਿਆਸੀ ਘਟਨਾਕ੍ਰਮ ਦੇ ਕੁਝ ਸਿਆਸੀ ਸਬਕ ਨੇ ਜਿਹੜੇ ਵੋਟਰਾਂ ਨੂੰ ਲੈਣੇ ਚਾਹੀਦੇ ਨੇ ਅਤੇ ਅੱਗੇ ਅਜਿਹੇ ਲੀਡਰਾਂ ਨੂੰ ਦੇਣੇ ਚਾਹੀਦੇ ਨੇ। ਅਗਲੇ ਦਿਨਾਂ ਵਿੱਚ ਮਰਮੁੱਕੀ ਜ਼ਮੀਰ ਅਤੇ ਨੈਤਿਕਤਾ ਵਾਲੇ ਆਗੂਆਂ ਦੇ ਕਈ ਹੋਰ ਸਿਆਸੀ ਧਮਾਕੇ ਹੋਣਗੇ, ਪਰ ਵੋਟਰਾਂ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਮਜ਼ਬੂਤ ਵਿਰੋਧੀ ਧਿਰ ਲੋਕਾਂ ਅਤੇ ਲੋਕਤੰਤਰ ਦੇ ਹਿੱਤ ਵਿੱਚ ਹੁੰਦੀ ਹੈ। ਦੇਸ਼ ਅਤੇ ਪੰਜਾਬ ਅੰਦਰ ਇੱਕ ਪਾਸੜ ਫਤਵਾ ਦੇ ਕੇ ਲੋਕ ਨਤੀਜੇ ਦੇਖ ਚੁੱਕੇ ਨੇ। ਇਸ ਲਈ ਲੋਕ ਅਗਾਂਹ ਵਾਸਤੇ ਚੰਗੇ ਅਕਸ ਵਾਲੇ ਪੜ੍ਹੇ ਲਿਖੇ ਉਮੀਦਵਾਰਾਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੋਟ ਦੇਣ ਸਮੇਂ ਸੰਕੋਚ ਨਾ ਕਰਨ, ਤਾਂ ਜੋ ਮਜ਼ਬੂਤ ਵਿਰੋਧੀ ਧਿਰ ਦੀ ਮੌਜੂਦਗੀ ਯਕੀਨੀ ਬਣ ਸਕੇ। ਦੂਜੀ ਗੱਲ, ਦਲ ਬਦਲੂਆਂ ਨੂੰ ਸਬਕ ਸਿਖਾਉਣ ਦਾ ਵੀ ਸਹੀ ਸਮਾਂ ਆ ਗਿਆ ਹੈ। ਕਿਸੇ ਸਿਆਸੀ ਆਗੂ ਨੂੰ ਕਿਸੇ ਵੀ ਪਾਰਟੀ ਵਿੱਚ ਸ਼ਾਮਲ ਹੋਣ ਦੀ ਖੁੱਲ੍ਹ ਹੈ ਅਤੇ ਇਸ ਸੰਬੰਧੀ ਰੋਕਣ ਲਈ ਕੋਈ ਕਾਨੂੰਨ ਨਹੀਂ, ਪਰ ਕਿਸੇ ਹੋਰ ਪਾਰਟੀ ਦੀ ਟਿਕਟ ਉੱਤੇ ਚੋਣ ਜਿੱਤਣ ਮਗਰੋਂ ਦੂਜੀ ਪਾਰਟੀ ਵਿੱਚ ਸ਼ਾਮਲ ਹੋ ਜਾਣਾ ਸਿਰਫ ਦਲ ਬਦਲੀ ਨਹੀਂ, ਸਗੋਂ ਵਿਸ਼ਵਾਸਘਾਤ ਹੈ। ਜਿਹੜੇ ਲੀਡਰ ਵੋਟਰਾਂ ਦੀ ਵੋਟ ਲੈ ਕੇ ਵਿਸ਼ਵਾਸਘਾਤ ਕਰ ਰਹੇ ਨੇ, ਉਹਨਾਂ ਦਾ ਐਤਕੀ ਬਿਸਤਰਾ ਗੋਲ ਕੀਤਾ ਜਾਵੇ, ਕਿਉਂਕਿ ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਹੋ ਸਕੇ, ਫਿਰ ਉਹ ਵੋਟਰਾਂ ਦੇ ਕਿਵੇਂ ਹੋ ਸਕਦੇ ਨੇ? ਇਸ ਲਈ ਇਹਨਾਂ ਨੂੰ ਕੁਰਸੀ ਤੋਂ ਲਾਂਭੇ ਅਤੇ ਸੱਤਾ ਤੋਂ ਵਿਹਲੇ ਕਰਨਾ ਹੀ ਚੰਗਾ ਏ। ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਰਵਨੀਤ ਬਿੱਟੂ ਦੇ bjp ਵਿੱਚ ਜਾਣ ਤੋਂ ਬਾਅਦ ਪ੍ਰਤੀਕਰਮ ਸਾਹਮਣੇ ਆਇਆ ਏ। ਉਹਨਾਂ ਕਿਹਾ ਹੈ ਕਿ ਲੀਡਰਾਂ ਅਤੇ ਵੋਟਰਾਂ ਦੋਹਾਂ ਦੀ ਜ਼ਮੀਰ ਮਰ ਚੁੱਕੀ ਹੈ। ਹੁਣ ਸਮਾਂ ਆ ਗਿਆ ਕਿ ਇਹਨਾਂ ਵਿੱਚੋਂ ਇੱਕ ਨੂੰ ਖੜੇ ਹੋਣਾ ਪੈਣਾ ਹੈ। ਸਹੀ ਗੱਲ ਹੈ, ਪਰ ਹਰ ਵਾਰ ਵੋਟਰ ਦੇ ਸਿਰ ਹੀ ਜ਼ਿੰਮੇਵਾਰੀ ਕਿਉਂ ਸੁੱਟੀ ਜਾਂਦੀ ਹੈ? ਲੀਡਰ ਕਿਉਂ ਨਹੀਂ ਜ਼ਮੀਰ ਜਗਾਉਂਦੇ? ਲੀਡਰ ਤਾਂ ਆਪਣਾ ਉੱਲੂ ਸਿੱਧਾ ਦੇਖ ਸਿਆਸੀ ਧੰਦੇ ਨੂੰ ਅੱਗੇ ਤੋਰਨ ਖਾਤਰ ਕਿਤੇ ਵੀ ਜਾਣ, ਪਰ ਵੋਟਰ ਖੜਾ ਰਹੇ। ਖੈਰ, ਰੰਧਾਵਾ ਸਾਹਿਬ ਦੀ ਗੱਲ ਨੂੰ ਵੋਟਰ ਵਿਚਾਰਨ ਜ਼ਰੂਰ। ਜਿਹੜੇ ਵੀ ਲੀਡਰ, ਸੇਵਾ ਮੁਕਤ ਉੱਚ ਅਧਿਕਾਰੀ, ਜੱਜ, ਫੌਜ ਦੇ ਅਫਸਰ ਐਨ ਚੋਣਾਂ ਮੌਕੇ ਕਿਸੇ ਪਾਰਟੀ ਦਾ ਪਰਨਾ ਗਲ ਵਿੱਚ ਪਾਉਂਦੇ ਨੇ, ਉਹਨਾਂ ਨੂੰ ਘੱਟੋ ਘੱਟ ਇੱਕ ਵਾਰ ਸਬਕ ਸਿਖਾਉਣਾ ਤਾਂ ਬਣਦਾ ਏ। ਜਿਹੜੇ ਅਧਿਕਾਰੀ, ਜੱਜ ਜਾਂ ਅਹਿਮ ਅਹੁਦਿਆਂ ਉੱਤੇ ਬੈਠੇ ਵਿਅਕਤੀ ਨੇ ਉਦੋਂ ਆਪਣੀ ਜ਼ਿੰਮੇਵਾਰੀ ਅਤੇ ਫਰਜ਼ ਨੂੰ ਸਹੀ ਢੰਗ ਨਾਲ ਨਹੀਂ ਨਿਭਾਇਆ, ਜੋ ਲੋਕਾਂ ਦਾ ਸੇਵਕ ਹੋ ਕੇ ਲੋਕਾਂ ਦੀ ਸੁਣ ਕੇ ਇਨਸਾਫ ਦੇਣ ਦੀ ਥਾਂ ਕਿਸੇ ਸਿਆਸੀ ਧਿਰ ਦਾ ਪੱਖ ਪੂਰ ਗਿਆ, ਉਹ ਸਿਆਸਤ ਵਿੱਚ ਆ ਕੇ ਲੋਕਾਂ ਦਾ ਭਲਾ ਕਿਵੇਂ ਕਰ ਸਕਦਾ ਹੈ?
ਕਿਸੇ ਲੀਡਰ ਜਾਂ ਮੈਂਬਰ parliament ਦੇ ਪਾਰਟੀ ਛੱਡਣ ਉੱਤੇ ਹਮੇਸ਼ਾ ਇੱਕੋ ਪ੍ਰਭਾਵ ਨਜ਼ਰ ਆਉਂਦਾ ਹੈ, ਪਰ ਰਵਨੀਤ ਬਿੱਟੂ ਦੇ ਮਾਮਲੇ ਵਿੱਚ ਰਵਾਇਤ ਟੁੱਟੀ ਹੈ। ਪਹਿਲੀ ਗੱਲ ਤਾਂ ਇਹ ਹੋਈ ਹੈ ਕਿ ਬਿੱਟੂ ਦੇ ਮਾਮਲੇ ਵਿੱਚ ਹੁਣ ਤੱਕ ਦੀ ਸਭ ਤੋਂ ਤਿੱਖੀ ਆਲੋਚਨਾ ਹੋਈ ਹੈ। ਪੰਜਾਬ ਕਾਂਗਰਸ ਦੇ ਪਹਿਲੀ ਕਤਾਰ ਦੇ ਆਗੂਆਂ ਨੇ ਇੱਕ ਤਰ੍ਹਾਂ ਨਾਲ ਸ਼ੁਕਰ ਮਨਾਉਣ ਵਾਲਾ ਕੰਮ ਕੀਤਾ ਹੈ। ਕਿਸੇ ਸਮੇਂ ਨਵਜੋਤ ਸਿੰਘ ਸਿੱਧੂ ਨਾਲ ਟੱਕਰ ਲੈਣ ਵਾਲੇ ਰਵਨੀਤ ਬਿੱਟੂ ਦੇ ਜਾਣ ਉੱਤੇ ਪ੍ਰਤਾਪ ਸਿੰਘ bajwa ਨੇ ਤਾਂ ਬਿੱਟੂ ਨੂੰ ਬਲਾ ਤੱਕ ਕਹਿ ਦਿੱਤਾ ਅਤੇ ਕਿਹਾ ਕਿ ਇਸ ਬਲਾ ਤੋਂ ਮਸਾਂ ਖਹਿੜਾ ਛੁਡਾਇਆ ਏ।
ਸਾਨੂੰ ਵੇਖੋ, ਮੈਂ ਤੁਹਾਨੂੰ ਸਹੀ ਚ ਦੱਸਾਂ, ਪ੍ਰਮਾਤਮਾ ਨੇ ਮਿਹਰ ਕੀਤੀ ਹੈ। ਇਹ ਦੋ ਲੱਖ ਵੋਟ ਤੋਂ ਹਾਰ ਰਿਹਾ ਸੀ। ਸਾਨੂੰ ਇਹ ਪਰੇਸ਼ਾਨੀ ਪਈ ਸੀ ਕਿ ਇਹਦਾ ਕਰੀਏ ਕੀ। ਤਿੰਨ ਵਾਰ ਦਾ ਐਮਪੀ ਹੈ, ਸਰ ਬੇਅੰਤ ਸਿੰਘ ਜੀ ਮਰਹੂਮ ਦਾ ਗ੍ਰੈਂਡਸਨ ਨੇ, ਇਹਨੂੰ ਜਵਾਬ ਕਿਸ ਤਰ੍ਹਾਂ ਦਈਏ? ਇਹਨੇ ਸਾਡਾ ਕੰਮ ਬੜਾ ਸੌਖਾ ਕਰਤਾ। ਕਾਂਗਰਸ ਦਾ ਨਵਾਂ ਨੁਮਾਇੰਦਾ ਆਏਗਾ ਤੇ ਇਹਦਾ ਮਾਂਜਾ ਲਾਏਗਾ ਉੱਥੋਂ, ਇਹਨੂੰ ਚੰਗੀ ਤਰ੍ਹਾਂ ਨਿਹੰਗਾਂ ਦੇ ਬਾਟੇ ਵਰਗਾ ਮਾਂਜੇਗਾ। हमें एक मिनट भी अफसोस नहीं हुआ इसके जाने का। कुछ लोगों के जाने का हमें पहले अफसोस हुआ, मगर इनके जाने का नहीं हुआ। इससे तो हमें बहुत, मैं समझता हूँ, शांति आई। इनके जाने से शांति आई है। लोग पहले ही समझते थे कि इसको कैसे कैसे इसको जवाब दे दिया जाए, तो हमें तो ये मौका भी नहीं मिला, खुद ही भागकर छोड़ गया, बहुत अच्छा हो गया।
ਇਸੇ ਤਰ੍ਹਾਂ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਰਵਨੀਤ ਬਿੱਟੂ ਨੂੰ ਰੱਜ ਕੇ ਲਾਹਨਤਾਂ ਪਾਈਆਂ ਨੇ। ਉਹਨਾਂ ਆਖਿਆ ਕਿ ਪਾਰਟੀ ਦੇ ਸਰਵੇ ਵਿੱਚ ਰਵਨੀਤ ਬਿੱਟੂ ਦੋ ਲੱਖ ਵੋਟਾਂ ਨਾਲ ਹਾਰਦੇ ਸਨ ਅਤੇ ਉਹਨਾਂ ਨੂੰ ਟਿਕਟ ਦੇਣੀ ਪਾਰਟੀ ਲਈ ਔਖੀ ਹੋਈ ਪਈ ਸੀ। ਇਸੇ ਤਰ੍ਹਾਂ ਸੀਨੀਅਰ ਕਾਂਗਰਸੀ ਆਗੂ ਅਤੇ ਕਿਸੇ ਸਮੇਂ ਰਵਨੀਤ ਬਿੱਟੂ ਦੇ ਨਜ਼ਦੀਕੀ ਸਾਥੀ ਰਹੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਵੀ ਬਿੱਟੂ ਉੱਤੇ ਤਿੱਖਾ ਹਮਲਾ ਬੋਲਿਆ ਹੈ। jalandhar ਵਾਲੇ ਵਿਧਾਇਕ ਪ੍ਰਗਟ ਸਿੰਘ ਵੀ ਇਸ ਮਾਮਲੇ ਵਿੱਚ ਪਿੱਛੇ ਨਹੀਂ ਰਹੇ।
ਮੇਰਾ ਕੋਈ ਗਰਜ ਨਹੀਂ ਹੈ ਬਿੱਟੂ ਨਾਲ। ਠੀਕ ਹੈ, ਹੀ ਫੀਲ that ਮੇਰੇ ਕੋਲੇ ਓਪਰਚੁਨਿਟੀ ਆਈ ਹੈ, bjp ਮੈਨੂੰ ਮੰਤਰੀ ਬਣਾਏਗੀ, ਐਮਐਲਏ ਐਮਪੀ ਦੀ ਟਿਕਟ ਦੇਗੀ, ਮੈਂ ਜਿੱਤ ਜਾਵਾਂਗਾ। ਹੋ ਸਕਦਾ ਉਹਦੇ ਮਨ 'ਚ ਇਹ ਸਾਰੇ ਖਿਆਲ ਹੋਣ, ਹੋ ਸਕਦਾ ਫੈਸਲਾ ਬਿਲਕੁਲ ਉਲ- ਉਲਟ ਹੋ ਜਾਏ ਕਿ ਬਿੱਟੂ ਚੁਣਾਵ ਹਾਰ ਜਾਏ ਬਠਿੰ ਲੁਧਿਆਣਾ ਤੋਂ, ਲੇਕਿਨ ਸਰਦਾਰ ਬੇਅੰਤ ਸਿੰਘ ਦਾ ਜਿਹੜਾ ਨਾਮ ਸੀਗਾ, ਜਿਹੜਾ ਫਕਰ ਦੇ ਨਾਲ ਬਿੱਟੂ ਜੀ ਲੈਂਦੇ ਸੀ, ਅੱਜ ਉਹ ਕਿਤੇ ਨਾ ਕਿਤੇ ਗੱਲ ਢਿੱਲੀ ਪੈ ਜਾਣੀ ਹੈ। ਲੋਕ ਆਖਣਗੇ, ਕਿਉਂਕਿ ਸਰਦਾਰ ਬੇਅੰਤ ਸਿੰਘ ਦੀ ਉਹ ਚਿੱਟੀ ਪੱਗ, ਕਾਂਗਰਸ ਪਾਰਟੀ ਬੇਅੰਤ ਸਿੰਘ ਜੀ ਦੇ ਨਾਂ ਨਾਲ ਜਾਣੀ ਜਾਂਦੀ ਸੀ, ਬੇਅੰਤ ਸਿੰਘ ਕਾਂਗਰਸ ਪਾਰਟੀ ਦੇ ਨਾਂ ਨਾਲ ਜਾਣੇ ਜਾਂਦੇ ਸੀ। ਪੰਜਾਬ ਦੇ ਲੋਕ ਮਾਫ ਨਹੀਂ ਕਰਦੇ ਜਿਹੜੇ ਲੋਕ ਔਖੇ ਸਮੇਂ, this is this is the difficult time.
Ticket का तो मेरे को नहीं पता था, जीतते नहीं थे।
क्या एंटी इनकम्बेंसी?
एंटी इनकम्बेंसी इतनी थी क्योंकि पांच साल किसी का फोन ही नहीं उठाया। आप लुधियाना से किसी को पूछ लो। सो सो इसलिए मेरे को कोई आश्चर्य नहीं है।
तो क्या बिट्टू की सीट चेंज की जा रही थी इस बार, इस वजह से?
मेरे को ये कुछ नहीं पता, लेकिन ये है कि अगर ऐसे लोग ऐसे जाते हैं, क्योंकि जिसका कोई कारण नहीं है, मैं लोगों को अपील करूंगा आपके जरिए, ऐसे लोगों को नकारो ताकि थोड़ा सा पॉलिटिक्स में कहीं ना कहीं तो स्टेबिलिटी आए, कहीं ना कहीं तो कोई लॉजिक के साथ खड़ा हो।